ਤੇ ਫਿਰ ਉਹ ਆਪ ਹੀ ਉਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਜਿਹੜੀਆਂ ਗੱਲਾਂ ਨੇ ਉਹ ਕੁਰਤੇ ਪਜਾਮੇ ਦੇ ਪੈਸੇ ਨਾ ਦੇਣ ਦੀਆਂ ਆ ਇਹ ਉਹਨਾਂ ਨੇ ਤੁਹਾਡੇ ਇਹ ਗੱਲ ਕਹੀ ਫਿੰਸ ਟੇਲਰ ਨੇ ਉਹਨਾਂ ਦਾ ਉਹਨਾਂ ਨਾਲ ਆਪ ਤੁਸੀਂ ਬੋਲ ਰਹੇ ਹੋ ਉਹਨਾਂ ਨੂੰ ਗਾਲਾਂ ਕੱਢ ਰਹੇ ਹੋ ਵੀਡੀਓਾਂ ਤੇ ਵਾਇਰਲ ਹੋਈਆਂ ਜਿਹੜੀਆਂ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਹਿੰਮਤ ਕਿਵੇਂ ਪਈ ਪੈਸੇ ਜਿਹੜੇ ਮੇਤੋਂ ਲੈਣ ਦੀ ਤੁਸੀਂ ਕਹਿੰਦੇ ਮੈਂ ਥੱਲੇ ਜਿਹੜੀਆਂ ਜਰਾਬਾ ਏ ਉਹ ਵੀ ਮੈਂ ਲੱਖਾਂ ਦੀਆਂ ਪਾਉਣਾ ਮੈਨੂੰ ਸ਼ੌਕ ਆ ਤੇ ਇਹ ਵੀ ਕਹਿੰਦੇ ਮੈਂ 15-15 ਲੱਖ ਦੀਆਂ ਮੈਂ ਘੜੀਆਂ ਮੰਦ ਬੰਨਦਾ ਆ ਤੇ ਝੂਠ ਬੋਲਣ ਦਾ ਉਹਨੇ ਠਿੱਕਾ ਲਿਆ ਜਿਹੜੇ ਕਹਿੰਦੇ ਵੀ ਲੱਖਾਂ ਰੁਪਏ ਦੀ ਮੈਂ ਜਰਾਬਾਂ ਪਾਉਣਾ ਹਜੇ ਉਹ ਨਹੀਂ ਤੁਸੀਂ ਦੇਖੀਆਂ ਤੇ ਭਾਈ ਸਾਹਿਬ ਤੇ ਫੇਰ ਤੁਸੀਂ ਦਰਜੀ ਦੇ ਪੈਸੇ ਕਿਉਂ ਨਹੀਂ ਦਿੰਦੇ ਇਹ ਗੱਡੀਆਂ ਇੰਨਾ ਪ੍ਰੋਫਿਟ ਦੱਸਤਾ ਦੋ ਨਾ ਸਾਰੇ ਲੈ ਲੈਣਗੇ ਇੰਨਾ ਇੰਨਾ ਪ੍ਰੋਫਿਟ ਕਿਸ ਕਿਹੜੇ ਚ ਹੁੰਦਾ ਉਹੀ ਹੁੰਦਾ ਵੀ ਆਲੋਂ ਕੱਢੋ ਸੋਨਾ ਬਣੀ ਜਦੋਂ ਤੁਹਾਡੀ ਉਰੇ ਵੋਟ ਹੀ ਹੈ ਨਹੀਂਗੀ ਤੁਸੀਂ ਕਰਨ ਕੀ ਆਏ ਹੋ ਜਿੱਥੇ ਤੁਹਾਨੂੰ ਤੁਹਾਡਾ ਸ਼ਹਿਰ ਆ ਬਠਿੰਡੇ ਉੱਥੇ ਇਲੈਕਸ਼ਨ ਲੜਦੇ ਬਠਿੰਡੇ ਬਠਿੰਡੇ ਇੱਥੇ ਆਸ਼ੂ ਜੀ ਲੜਦੇ ਇੱਥੇ ਦਾਬਰ ਸਾਹਿਬ ਲੜਦੇ ਇੱਥੇ ਪਾਂਡੇ ਸਾਹਿਬ ਲੜਦੇ ਤੇ ਤੁਸੀਂ ਯਾਦ ਆ ਨਾ ਪ੍ਰਤਾਪ ਬਾਜਵਾ ਜੀ ਕਹਿੰਦੇ ਸੀ ਮੈਂ ਲੈਲੀ ਕੋਠੀ ਦਿਖੇ ਪ੍ਰਤਾਪ ਬਾਜਵਾ ਜੀ ਇੱਕ ਦਿਨ ਕੱਲ ਨੂੰ ਕੰਪੇਨ ਖਤਮ ਹੋ ਜਾਣੀ ਆ ਲੱਭੇ ਪ੍ਰਤਾਪ ਬਾਜਵਾ ਜੀ ਇੱਥੋਂ ਹੀ ਦਰਜਾ ਲਾ ਲਓ ਵੀ ਇਹ ਇਹ ਜਦੋਂ ਇਲੈਕਸ਼ਨਾਂ ਚ ਨਹੀਂ ਉਰੇ ਰਹੇ ਤੇ ਬਾਅਦ ਚ ਕੀ ਰਹਿਣਗੇ ਉਰੇ ਤੁਸੀਂ ਤਾਂ ਪੈਸੇ ਪਿੱਛੇ ਕਿਸੇ ਨੂੰ ਵੀ ਮਾਰ ਸਕਦੇ ਹੋ ਕਤਲ ਕਰ ਸਕਦੇ ਹੋ ਲੁਧਿਆਣੇ ਚ ਤੁਸੀਂ ਪਤਾ ਨਹੀਂ ਕਿੰਨਿਆਂ ਤੋਂ ਪੈਸੇ ਇਲੈਕਸ਼ਨਾਂ ਚ ਹਰ ਘਰ ਘਰ ਜਾਣੇ ਹੋ ਕਿੰਨਿਆਂ ਤੋਂ ਪੈਸੇ ਲੈ ਕੇ ਕੱਲ ਨੂੰ ਤੁਸੀਂ ਲੋਕਾਂ ਦਾ ਕਤਲ ਕਰਵਾਉਂਗੇ ਸੁਸਾਈਡ ਕਰਵਾਉਂਗੇ ਲੋਕਾਂ ਦੀ ਕੀ ਜ਼ਿੰਮੇਵਾਰੀ ਆ ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਚੋਰੇ ਉੱਥੇ ਆਜੋ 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 ਹੋਇਆ ਯਾਰ ਕਿੱਥੋਂ ਉਡਾ ਰਹੇ ਆ ਬੰਸ ਆਜੋ ਆਜੋ ਹਾਂਜੀ ਹਾਂਜੀ ਬਿੱਟੂ ਜੀ ਕੀ ਜਨਾ ਚਾਹੋਂਗੇ ਅੱਜ ਅੱਜ ਗੱਲ ਹੀ ਆ ਵੀ ਐਸੇ ਡਰਾਮੇਬਾਜ਼ ਪੂਰੇ ਕੈਂਡੀਡੇਟ ਆਏ ਨੇ ਜਿਹੜੇ ਬਾਹਰੋਂ ਕੱਲ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਵੀ ਉਹ ਵੀਡੀਓ ਦੇ ਵਿੱਚ ਇੱਕ ਨੌਜਵਾਨ ਚੰਗੀ ਗੱਲ ਆ ਮਤਲਬ ਇੱਥੋਂ ਪਤਾ ਲੱਗਦਾ ਵੀ ਕਿਵੇਂ ਲੋਕਾਂ ਨੂੰ ਇਹ ਇਹ ਕਿੰਨਾ ਲੋਕ ਸਮਝਦੇ ਆ ਵੀ ਇਹਨਾਂ ਨੂੰ ਕੋਈ ਸਮਝ ਹੀ ਨਹੀਂ ਅਸੀਂ ਜਦ ਮਰਜੀ ਬੇਫਕੂ ਬਣਾ ਲਈਏ ਉੱਥੇ ਸਾਰੇ মিডিਆ ਵਾਲੇ ਸੱਦੇ ਹੋਏ ਸਾਰੇ মিডিਆ ਵਾਲੇ ਕਵਰੇਜ ਕਰ ਰਹੇ ਆ ਤੇ ਉਹਨੂੰ ਕਹਿ ਰਿਹਾ ਅਚਾਨਕ ਮੈਂ ਇਹ ਗੱਲ ਸੁਣ ਕੇ ਇੰਸਟਾਗ੍ਰਾਮ ਤੇ ਪੜ੍ਹ ਕੇ ਮੈਂ ਆ ਗਿਆ ਤੇ ਇੱਕਦਮ ਅਚਾਨਕ ਮੈਂ ਘਰੇ ਆ ਗਿਆ ਉਹ ਕੁਦਰਤੀ ਗੱਲ ਫੜੀ ਕਿਵੇਂ ਗਈ ਕਿਉਂਕਿ ਸਾਰੇ ਤੁਹਾਡੇ ਚੋਂ ਇਹ মিডিਆ ਚੈਨਲ ਨੇ ਜਿਹੜੇ ਉਹ ਉੱਥੇ ਪਹੁੰਚੇ ਹੋਏ ਸੀ ਤੇ ਉਹ ਤੇਲ ਚੋਂਦੀਆਂ ਇਕਲੀਆਂ-ਇਕਲੀਆਂ ਜਿਹੜੀਆਂ ਵੀਡੀਓ ਆਏ ਇਕੱਲੇ-ਇਕਲੀਆਂ ਗੱਲ ਆ ਉਹ ਆਪ ਪੁੱਛ ਕੇ ਵੀ ਦੱਸੋ ਜੀ ਕਿਵੇਂ ਤੁਹਾਨੂੰ ਲੱਗਿਆ ਉਹ ਕਹਿੰਦੇ ਜੀ ਮੈਂ ਤਾਂ ਬਸ ਅਚਾਨਕ ਆ ਗਿਆ ਜੀ ਇੰਸਟਾਗ੍ਰam ਤੇ ਮੈਨੂੰ ਪਤਾ ਲੱਗਿਆ ਤੇ ਮੈਂ ਆ ਗਿਆ ਤੇ ਮੈਂ ਕਿਹਾ ਜੀ ਫਿਰ ਮੀਡੀਆ ਕਿੱਥੋਂ ਆ ਗਿਆ ਤੇ ਇਹ ਇੰਨੇ ਵੱਡੀ ਗੱਲ ਜਿਹੜੀ ਉਹ ਕਿੱਥੋਂ ਚੱਲ ਗਈ ਤੇ ਫਿਰ ਉਹ ਆਪ ਹੀ ਉਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਜਿਹੜੀਆਂ ਗੱਲਾਂ ਨੇ ਉਹ ਕੁਰਤੇ ਪਜਾਮੇ ਦੇ ਪੈਸੇ ਨਾ ਦੇਣ ਦੀਆਂ ਆ ਉਹਨਾਂ ਨੇ ਤੁਹਾਡੇ ਇਹ ਗੱਲ ਕਹੀ ਦੇਖੋ ਕੁਰਤੀ ਪਜਾਮੀ ਦੇ ਪੈਸੇ ਨਾ ਦੇਣੇ ਕੋਈ ਪਾਰਟੀ ਵਾਲਾ ਥੋੜੀ ਕੁਛ ਕਹਿ ਰਿਹਾ ਏ ਇਹ ਤਾਂ ਤੁਹਾਡੇ ਆਪਣੇ ਜ਼ਿਲ੍ਹੇ ਦੇ ਜਿਹੜੇ ਸਭ ਤੋਂ ਮਸ਼ਹੂਰ ਟੇਲਰ ਨੇ ਜਿਨ੍ਹਾਂ ਕੋਲ ਲੋਕ ਪ੍ਰਿੰਸ ਟੇਲਰ ਨੇ ਉਹਨਾਂ ਦਾ ਉਹਨਾਂ ਨਾਲ ਆਪ ਤੁਸੀਂ ਬੋਲ ਰਹੇ ਹੋ ਉਹਨਾਂ ਨੂੰ ਗਾਲ੍ਹਾਂ ਕੱਢ ਰਹੇ ਹੋ ਵੀਡੀਓਾਂ ਤੇ ਵਾਇਰਲ ਹੋਈਆਂ ਜਿਹੜੀਆਂ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਹਿੰਮਤ ਕਿਵੇਂ ਪਈ ਪੈਸੇ ਜਿਹੜੇ ਮੇਰੇ ਤੋਂ ਲੈਣ ਦੀ ਤੁਹਾਡੇ ਕੋਲ ਤਾਂ ਭਾਈ ਤੁਸੀਂ 2 ਕਰੋੜ ਤੋਂ ਘੱਟ ਗੱਡੀ ਤੇ ਨਹੀਂ ਜਾ ਰਹੇ ਕਿ 2 ਕਰੋੜ ਜੇ ਤੁਹਾਡੇ ਕੋਲ ਤੁਸੀਂ ਕਹਿੰਦੇ ਹੋ ਮੈਂ ਐਡਾ ਵੱਡਾ ਰਾਜਾ ਏ ਜਿਹੜਾ ਕਿ ਅੱਜ ਕੱਲ ਰਾਜੇ ਖਤਮ ਹੋ ਚੁੱਕੇ ਆ ਕੋਈ ਰਾਜਾ ਨਹੀਂ ਗਾ ਅੱਜ ਕੱਲ ਅੱਜ ਕੱਲ ਗੱਲ ਆਮ ਆਦਮੀ ਦੀ ਆ ਤੇ ਉਹ ਇੱਕ ਜੇ ਤੁਸੀਂ ਤੁਹਾਡੀ ਧਰਮ ਪਤਨੀ 2 ਕਰੋੜ ਦੀ ਗੱਡੀ ਤੁਸੀਂ 2 ਕਰੋੜ 40 ਲੱਖ ਦੀ ਗੱਡੀ ਚ ਤੁਸੀਂ ਕਹਿੰਦੇ ਮੈਂ ਥੱਲੇ ਜਿਹੜੀਆਂ ਜਰਾਬਾਂ ਏ ਉਹ ਵੀ ਮੈਂ ਲੱਖਾਂ ਦੀਆਂ ਪਾਉਣਾ ਮੈਨੂੰ ਸ਼ੌਕ ਆ ਤੇ ਇਹ ਵੀ ਕਹਿੰਦੇ ਮੈਂ 15-15 ਲੱਖ ਦੀਆਂ ਮੈਂ ਘੜੀਆਂ ਮੰਦ ਬੰਨਦਾ ਤੇ ਝੂਠ ਬੋਲਣ ਦਾ ਉਹਨਾਂ ਨੇ ਠੇਕਾ ਲਿਆ ਇਹ ਕਿਤੇ ਵੀ ਤੁਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਤੁਸੀਂ ਕਿਹਾ ਨਾ ਮੈਂ ਕਾਲੀ ਗੱਡੀ ਸ਼ੋਅ ਕੀਤੀ ਮੈਂ ਪੀਲੀ ਗੱਡੀ ਸ਼ੋਅ ਕੀਤੀ ਇਲੈਕਸ਼ਨ ਕਮਿਸ਼ਨ ਦਾ ਕੱਢ ਕੇ ਦੇਖ ਲੋ ਪਿਛਲੀ ਇਲੈਕਸ਼ਨ ਦਾ ਵੀ ਉਦੋਂ ਪਿਛਲੀ ਇਲੈਕਸ਼ਨ ਦਾ ਵੀ ਕੀ ਉਹਨਾਂ ਨੇ 2 ਕਰੋੜ ਗੱਡੀ ਦਾ ਜ਼ਿਕਰ ਕੀਤਾ ਕਿਤੇ ਇੱਕ ਜਗ੍ਹਾ ਮਨੇ ਤੇ ਦੂਜੀ ਗੱਲ ਜਿਹੜੇ ਇਹ ਕਹਿੰਦੇ ਆ ਵੀ ਲੱਖਾਂ ਰੁਪਏ ਦੀਆਂ ਮੈਂ ਜਰਾਬਾਂ ਪਾਉਣਾ ਹਜੇ ਉਹ ਨਹੀਂ ਤੁਸੀਂ ਦੇਖੀਆਂ ਤੇ ਭਾਈ ਸਾਹਿਬ ਤੇ ਫੇਰ ਤੁਸੀਂ ਦਰਜੀ ਦੇ ਪੈਸੇ ਕਿਉਂ ਨਹੀਂ ਦਿੰਦੇ ਉਹ ਕਹਿੰਦੇ ਕੀ ਕਹਿੰਦੇ ਜੇ ਤੁਹਾਡੇ ਕੋਲ ਲੱਖਾਂ ਰੁਪਈਆ ਕਹਿੰਦੇ ਕਹਿੰਦੇ ਮੋਦੀ ਜੀ ਨੂੰ ਮੈਂ ਕਿਹਾ ਹੋਇਆ ਉਹ ਦੇ ਦਣਗੇ ਐਦਾਂ ਦੀ ਗੱਲ ਕਿਉਂ ਮੇਰੇ ਪੈਸੇ ਉਹਨਾਂ ਨੇ ਦੇਣੇ ਐਦਾਂ ਕਹਿ ਰਹੇ ਸੀ ਇੰਟਰਵਿਊ ਚਲੋ ਮੋਦੀ ਜੀ ਤੋਂ ਲੈਣੇ ਰਵਨੀਤ ਜੀ ਇਹ ਕਿਸੇ ਨੂੰ ਕਿਹਾ ਸੀ ਬਿਸ਼ਰਮ ਨੂੰ ਵੀ ਦਾਲ ਦਾ ਉਹ ਕਹਿੰਦਾ ਜੀ ਮੈਂ ਤਾਂ ਛੱਟ ਥੱਲੇ ਛੱਟ ਚਟਕੀ ਖਾਣਾ ਹੈ ਜਿਹੜੀ ਕਹਿੰਦੇ ਅਸੀਂ ਚੁੱਕ ਚੁੱਕ ਕੇ ਕਰਦੇ ਹਾਂ ਇਹ ਹੀ ਹੁੰਦਾ ਨਾ ਬਿਸ਼ਰਮਾ ਦੀ ਲਗੀ ਦਾਲ ਜਿਵੇਂ ਕਿ ਆ ਉਹ ਕਹਿੰਦੇ ਜੀ ਅਸੀਂ ਤਾਂ ਚਟ ਚੱਟੀ ਖਾਂਦੇ ਆ ਉਹ ਗੱਲ ਆ ਮੋਦੀ ਜੀ ਦੇਣਗੇ ਰਾਜਾ ਜੀ ਕਹਿੰਦੇ ਤੇ ਲੇਕਿਨ ਮੈਨੂੰ ਬਿੱਟੂ ਇਹਨਾਂ ਫੋਲੋ ਕਰ ਰਿਹਾ ਮੈਨੂੰ ਤਾਂ ਬੜੇ ਸਵਾਦ ਆ ਰਹੇ ਦੇਖ ਕੇ ਨਹੀਂ ਸਵਾਦ ਕਹਿੰਦੇ ਤਿੰਨ ਤਿੰਨ ਵਾਰ ਆ ਕਹਿੰਦੇ ਸਵਾਦ ਆ ਇਹਨਾਂ ਲਈ ਚੀਜ਼ ਤੇ ਪਤਾ ਨਹੀਂ ਨਹੀਂ ਭਾਈ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੁਸੀਂ ਤੁਸੀਂ ਕਿਤੇ ਕਿਤੇ ਇੱਕ ਆਮ ਚੀਜ਼ ਹੋ ਤੁਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਤੇ ਤੁਸੀਂ ਗੱਲਾਂ ਕਰਦੇ ਹੋ ਆਮ ਆਦਮੀ ਦੀਆਂ ਵੀ ਮੈਂ ਤਾਂ ਬਿਲਕੁਲ ਮਾਮੂਲੀ ਘਰ ਚੋਂ ਮੇਰੇ ਤਾਂ ਭਰਾ ਪਰਿਵਾਰ ਚੋਂ ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ ਸੀ ਮੈਂ ਤਾਂ ਸਿਆਸਤ ਜਿਹੜੀ ਉਹ ਹੈ ਹੀ ਆਪਣੀਆਂ ਆ ਪਾ ਗਿਆ ਮੈਨੂੰ ਇਹ ਦੱਸੋ ਕਿ ਐਡ ਐਡ ਹੀ ਵੱਡੀਆਂ ਗੱਡੀਆਂ ਜਾਂ ਤੁਹਾਡ ਸੁਖਵੀਰ ਸਿੰਘ ਬਾਦਲ ਕੋਲ ਆ ਜਾਂ ਬੜਿੰਗ ਸਭ ਕੋਲ ਆ ਤੇ ਇਹ ਗੱਡੀਆਂ ਇੰਨਾ ਪ੍ਰੋਫਿਟ ਦੱਸਤਾ ਦੋ ਨਾ ਸਾਰੇ ਲੈ ਲੈਣਗੇ ਇੰਨਾ ਇੰਨਾ ਪ੍ਰੋਫਿਟ ਕਿਸ ਕਿਹੜੇ ਚ ਹੁੰਦਾ ਇਹ ਉਹੀ ਹੁੰਦਾ ਵੀ ਆਲੂ ਕੱਢੋ ਸੋਨਾ ਬਣੇ ਪਰ ਉਹ ਕਹਿੰਦੇ ਮੈਂ ਜੱਦੀ ਪੁਸ਼ਤੀ ਰਹੀ ਸ ਮੈਂ ਜੱਦੀ ਪੁਸ਼ਤੀ ਰਾਜਾ ਹਾਂ ਉਹ ਮੈਨੂੰ ਪਹਿਲੇ ਤੋਂ ਉਹ ਮੈਂ ਇਹੀ ਤਾਂ ਕਹਿਣਾ ਵੀ ਰਾਜੇ ਤਾਂ ਖਤਮ ਹੋ ਗਏ ਜੱਦੀ ਪੁਸ਼ਤੀ ਪ੍ਰਾਪਰਟੀ ਰੱਬ ਸਭ ਨੂੰ ਦੇਵੇ ਉਹ ਚੰਗੀ ਗੱਲ ਆ ਪਰ ਇਹ ਜੀ ਕਿਹੜੀ ਖੇਤੀ ਆ ਜਿਹਦੇ ਵਿੱਚੋਂ ਇੰਨੀ ਕਮਾਈ ਹੋ ਜਾਂਦੀ ਆ ਵੀ ਉਹਦੀਆਂ ਉਹਨਾਂ ਕੋਲ ਉਹ ਦੋ ਗੱਡੀਆਂ ਨੇ ਜੇ 2 ਕਰੋੜ ਰੁਪਏ ਦੀ ਗੱਡੀ ਦੀ ਕਿਸ਼ਤ 50000 ਜਿਹੜੀਆਂ ਉਹ 50 ਲੱਖ ਵਾਲੀ ਗੱਡੀ ਦੀ ਆ ਤੇ ਇਹਨਾਂ ਦੀਆਂ ਜੇ ਕਿਸ਼ਤਾਂ ਹੀ ਲਾ ਲਓ 5 ਲੱਖ ਰੁਪਈਆ ਮਹੀਨਾ ਬਣਨ ਗਈਆਂ ਉਹ ਕਿਹੜੀ ਇਹ ਜੀ ਚੀਜ਼ ਆ ਜਿੱਥੇ 5 ਲੱਖ ਕਿਹੜੀਆਂ ਫੈਕਟਰੀਆਂ ਚੱਲਦੀਆਂ ਐ ਕਿਹੜੇ ਇਹ ਜੇ ਕਾਰੋਕਾਰਵਾਰੇ ਲੋਕਾਂ ਨੂੰ ਵੀ ਦੱਸ ਦੋ ਯਾਰ ਲੋਕਾਂ ਨੂੰ ਵੀ ਅਮੀਰ ਬਣਾ ਦਿਓ ਆਈ ਤੁਸੀਂ ਕਹਿੰਦੇ ਹੋ ਰਾਜਪੁਰੇ ਬਾਹਰੋਂ ਆਏ ਆ ਪਰ ਇੱਕ ਚੀਜ਼ ਮੈਂ ਪੁੱਛਣਾ ਚਾਹਣਾ ਉਹ ਕਹਿੰਦੇ ਕੀ ਕਹਿੰਦੇ ਡੇਢ ਘੰਟੇ ਦਾ ਸਫ਼ਰ ਹੈ ਕਹਿੰਦੇ ਜਦੋਂ ਮਰਜ਼ੀ ਮੈਂ ਲੁਧਿਆਣੇ ਆ ਸਕਦਾ ਕਿੱਦਾਂ ਦਾ ਪੈਸੇ ਉਹ ਬਈ ਮੰਨ ਗਏ ਨਾ ਵੀ ਕਾਸ ਨਹੀਂ ਕਰਨਾ ਮੰਨ ਤਾਂ ਗਏ ਨਾ ਬਾਹਰੋਂ ਆ ਮੈਂ ਜਦੋਂ ਤੁਹਾਡੀ ਉਰੇ ਵੋਟ ਹੀ ਹੈ ਨੀਗੀ ਤੁਸੀਂ ਕਰਨ ਕਿ ਆਏ ਹੋ ਜਿੱਥੇ ਤੁਹਾਨੂੰ ਤੁਹਾਡਾ ਸ਼ਹਿਰ ਆ ਬਠਿੰਡੇ ਉੱਥੇ ਇਲੈਕਸ਼ਨ ਲੜਦੇ ਬਠਿੰਡੇ ਬਠਿੰਡੇ ਇੱਥੇ ਆਸ਼ੂ ਜੀ ਲੜਦੇ ਇੱਥੇ ਡਾਬਰ ਸਾਹਿਬ ਲੜਦੇ ਇੱਥੇ ਪਾਂਡੇ ਸਾਹਿਬ ਲੜਦੇ ਤੇ ਤੁਸੀਂ ਅੱਗੇ ਬ ਇਹ ਬੜੇ ਹੋਕੇ ਦਿੱਤੇ ਸੀ ਵੀ ਅਸੀਂ ਜੀ ਕੋਠੀ ਲੈ ਲਈ ਬੜਾ ਸਾਡੇ ਕੋਲ ਪੈਸਾ ਲਿਆਓ ਤਾਂ ਕਾਗਜ਼ ਕਿੱਥੇ ਆ? ਤੁਹਾਡਾ ਪੀਸੀ ਸੀਐਲਪੀ ਪ੍ਰਧਾਨ ਕਹਿੰਦਾ ਸੀ। ਯਾਦ ਆ ਨਾ ਪ੍ਰਤਾਪ ਬਾਜਵਾ ਜੀ ਕਹਿੰਦੇ ਸੀ ਮੈਂ ਲੈ ਲਈ ਕੋਠੀ ਦਿਖੇ ਪ੍ਰਤਾਪ ਬਾਜਵਾ ਜੀ ਇੱਕ ਦਿਨ ਕੱਲ ਨੂੰ ਕੰਪੇਨ ਖਤਮ ਹੋ ਜਾਣੀ ਆ। ਲੱਭੇ ਪ੍ਰਤਾਪ ਬਾਜਵਾ ਜੀ ਇੱਥੋਂ ਅੰਦਾਜ਼ਾ ਲਾ ਲਓ ਵੀ ਇਹ ਇਹ ਜਦੋਂ ਇਲੈਕਸ਼ਨਾਂ ਚ ਨਹੀਂ ਉਰੇ ਰਹੇ ਤੇ ਬਾਅਦ ਚ ਕੀ ਰਹਿਣਗੇ ਉਰੇ ਇਸ ਕਰਕੇ ਐਵੇਂ ਜਿਆਦਾ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਦੋ ਬੱਚਿਆਂ ਦੀ ਜਾਨ ਲਈ ਆ ਉਹਦਾ ਕੋਈ ਜਵਾਬ ਨਹੀਂ ਇਹਨਾਂ ਕੋਲ ਉਹ ਪੁੱਛੋ ਤੁਸੀਂ ਵੀ ਜਿਹੜਾ ਕਰਨ ਕਟਾਰੀਆ ਏ ਉਹ ਤੋਂ 1 ਕਰੋੜ 22 ਲੱਖ 1 ਕਰੋੜ 22 ਲੱਖ ਦੀ ਉਹ ਗੱਡੀ ਆ ਤੁਹਾਡੇ ਕੋਲ ਤੁਸੀਂ ਕਹ ਪਹਿਲਾਂ ਇਹ ਉਹਦੇ ਪੈਸਿਆਂ ਨਾਲ ਜਿਹਦੇ ਦੋ ਬੱਚੇ ਇੱਕ 3 ਸਾਲ ਦਾ ਇੱਕ 7 ਸਾਲ ਦਾ ਬਾਪ ਨੇ ਗੋਲੀਆਂ ਮਾਰ ਕੇ ਆਪਣੇ ਬੱਚੇ ਆਪ ਮਾਰੇ ਆ ਇਹ ਇਹ ਇਸਤੇ ਕਰਕੇ ਇਹਦੇ ਸਾਲੇ ਕਰਕੇ ਉਹਦਾ ਜਵਾਬ ਕਿਉਂ ਨਹੀਂ ਗਿਆ ਅੱਜ ਤੱਕ ਇੱਕ ਵੀ ਉਹਦੇ ਬਾਰੇ ਤੁਸੀਂ ਤੁਹਾਡੇ ਮੂਰੇ ਗੱਲ ਤੁਸੀਂ ਸਵਾਲ ਕਰੋ ਵੀ ਦੱਸੋ ਓ ਐਫ ਆਈ ਆਰ ਉਹ ਉਹ ਮਾਂ ਨੇ ਲਿਖਾਈ ਕਿ ਨਹੀਂ ਬੱਚਿਆਂ ਦੀ ਨੇ ਉਸ ਭਰਾ ਨੇ ਲਿਖਾਈ ਕਿ ਨਹੀਂ ਤੇ ਇਸ ਕਰਕੇ ਤੁਸੀਂ ਤਾਂ ਪੈਸੇ ਪਿੱਛੇ ਕਿਸੇ ਨੂੰ ਵੀ ਮਾਰ ਸਕਦੇ ਹੋ ਕਤਲ ਕਰ ਸਕਦੇ ਹੋ ਲੁਧਿਆਣੇ ਚ ਤੁਸੀਂ ਪਤਾ ਨਹੀਂ ਕਿੰਨਿਆਂ ਤੋਂ ਪੈਸੇ ਇਲੈਕਸ਼ਨਾਂ ਚ ਹਰ ਘਰ ਘਰ ਜਾਣੇ ਹੋ ਕਿੰਨਿਆਂ ਤੋਂ ਪੈਸੇ ਲੈ ਕੇ ਕੱਲ ਨੂੰ ਤੁਸੀਂ ਲੋਕਾਂ ਦਾ ਕਤਲ ਕਰਵਾਉਂਗੇ ਸੁਸਾਈਡ ਕਰਵਾਉਂਗੇ ਲੋਕਾਂ ਦੀ ਕੀ ਜ਼ਿੰਮੇਵਾਰੀ ਆ ਗੱਲ ਕਰ ਕੇ ਜੈਰੀਬਾਲ ਸਾਹਿਬ ਵੀ ਪਹੁੰਚੇ ਨੇ ਲੁਧਿਆਣੇ ਜੀ ਲੱਗਦਾ ਕੋਈ ਅਸਰ ਪਊਗਾ ਜੇਲ੍ਹ ਚੋਂ ਆਏ ਆ ਤੇ ਲੋਕ ਵਿਸ਼ਵਾਸ ਦੋ ਤਰੀਕ ਨੂੰ ਜੇਲ੍ਹ ਚੋਂ ਉਹਨਾਂ ਨੇ ਚਲੇ ਜਾਣਾ ਅੱਜ ਅੱਜ ਹੀ ਸੁਪਰੀਮ ਕੋਰਟ ਨੇ ਉਹਨਾਂ ਨੇ ਹੋਰ ਹਫ਼ਤਾ ਮੰਗਿਆ ਸੀ ਉਹਨਾਂ ਨੇ ਨਾ ਕਰਤੀ ਵੀ ਐਸੇ 10 ਨੰਬਰੀ ਨੂੰ ਉਹਦਾ ਕੀ ਜਿਹੜੇ ਮੁੱਖ ਮੰਤਰੀ ਨੂੰ ਉਹਦੀਆਂ ਫਾਈਲਾਂ ਸਾਈਨ ਕਰਨ ਤੋਂ ਮਨਾ ਕਰਤਾ ਉਹਨੂੰ ਦਫ਼ਤਰ ਜਾਣੋਂ ਮਨਾ ਕਰਤਾ ਫਿਰ ਤੁਸੀਂ ਆਪ ਦੱਸੋ ਉਹਦੇ ਉੱਤੇ ਕੌਣ ਵਿਸ਼ਵਾਸ ਕਰੂਗਾ ਇਸ ਕਰਕੇ ਇਹ ਲੋਕ ਨੇ ਜਿਹੜੇ ਇਹ ਸਾਰਾ ਜਿਹੜਾ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ ਤੇ ਇੱਧਰ ਸਾਡੇ ਵੱਲ ਦੇਖੋ ਜਿੱਦਣ ਪ੍ਰਧਾਨ ਮੰਤਰੀ ਆਏ ਇਹ ਧਮਨੀ ਆ ਨਾ ਸਾਫ਼ ਪ੍ਰਧਾਨ ਮੰਤਰੀ ਜੀ ਕਿਸੇ ਨੂੰ ਆਪਣਾ ਮਿੱਤਰ ਕਹਿ ਦੇਣ ਤਾਂ ਕਿੱਡਾ ਬੜਾ ਮਾਣ ਦੀ ਗੱਲ ਆ ਪਰ ਕਹਿੰਦੇ ਹੋ ਪ੍ਰਧਾਨ ਮੰਤਰੀ ਜੀ ਨੂੰ ਪਤਾ ਹੈ ਕਿ ਲੁਧਿਆਣਾ ਦੀ ਸੀਟ ਨਹੀਂ ਜਿੰਨੀ ਇਸ ਕਰਕੇ ਲੁਧਿਆਣਾ ਪੈਨਿੰਗ ਰਹਿ ਗਿਆ ਜੇ ਜੇ ਅਮਿਤ ਸ਼ਾਹ ਜੀ ਜੇ ਅਮਿਤ ਸ਼ਾਹ ਜੀ ਉਹ ਆਏ ਇੱਕੋ ਇੱਕੋ ਜਗ੍ਹਾ ਲੁਧਿਆਣੇ ਚ ਤੇ ਉਹਨਾਂ ਨੇ ਇਹ ਕਿਹਾ ਵੀ ਇਹ ਮੇਰਾ ਸਭ ਤੋਂ ਜ਼ਿਆਦਾ ਨੇੜੇ ਕਰੀਬੀ ਮੇਰਾ ਇਹ ਆ ਤੇ ਅੱਜ ਸਾਡੇ ਫਾਈਨਾਂਸ ਮਿਨਿਸਟਰ ਨੇ ਜਿਹੜੇ ਸੀਤਾਰਾਮਨ ਜੀ ਉਹ ਆ ਰਹੇ ਆ ਕੱਲ ਨੂੰ ਪਿਊਸ਼ ਗੋਇਲ ਜੀ ਸਾਡੇ ਆ ਰਹੇ ਆ ਪਰਸੋ ਨੂੰ ਜਦੋਂ ਕੈਂਪੇਨ ਅਖੀਰ ਸਿਖਰ